ਦਸ਼ਮੇਸ਼ ਕਾਨਵੈਂਟ ਸਕੂਲ ਪਿੰਡ ਅੱਟੀ ਵਿਖੇ ਬੱਚਿਆਂ ਨੂੰ ਹੋਈਆਂ ਗਰਮੀ ਦੀਆਂ ਛੁੱਟੀਆਂ ਤੋਂ ਬਾਅਦ ਸਮਰ ਕੈਂਪ ਲਗਾਏ ਜਾ ਰਹੇ ਨੇ, ਜਿਸ ਦੇ ਤਹਿਤ ਸਕੂਲ ਵਿਖੇ ਚੱਲ ਰਹੇ ਸਮਰ ਕੈਂਪ ਦੌਰਾਨ ਸਕੂਲ ਦੇ ਵਿਦਿਆਰਥੀਆਂ ਨੂੰ ਥਾਣਾ ਗੁਰਾਇਆਂ ਦੀ ਵਿਜ਼ਿਟ ਕਰਵਾਈ ਗਈ, ਜਿਸ ਵਿੱਚ ਜਿੱਥੇ ਬੱਚਿਆਂ ਨੂੰ ਪੁਲਿਸ ਵੱਲੋਂ ਕੀਤੇ ਜਾਂਦੇ ਕੰਮਾਂ ਬਾਬਤ ਅਹਿਮ ਜਾਣਕਾਰੀ ਦਿੱਤੀ ਗਈ, ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਸਕੂਲ ਵੱਲੋਂ ਕੀਤਾ ਗਿਆ ਇਹ ਉਪਰਾਲਾ ਕਾਬਲੇ ਤਾਰੀਫ ਹੈ। ਇਸ ਦੌਰਾਨ ਸਕੂਲ ਦੇ ਬੱਚਿਆਂ ਨੇ ਕਿਹਾ ਕਿ ਉਹਨਾਂ ਨੂੰ ਥਾਣਾ ਗੁਰਾਇਆ ਵਿਖੇ ਆ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਉਹਨਾਂ ਸਕੂਲ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਲਈ ਧੰਨਵਾਦ ਕੀਤਾ।
ਸਾਡੇ ਸਕੂਲ ਦੇ ਚੱਲਦੇ ਸਮਰ ਕੈਂਪ ਦੌਰਾਨ ਸ਼੍ਰੀ ਦਸ਼ਮੇਸ਼ ਕਾਨਵੈਂਟ ਸਕੂਲ ਅੱਟੀ ਤੋਂ ਅਸੀਂ ਪਹੁੰਚੇ ਗੁਰਾਇਆ ਥਾਣੇ ਵਿੱਚ। ਇੱਥੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਪਾਸਪੋਰਟ ਦੀ ਇਨਕੁਆਇਰੀ ਬਾਰੇ ਸਾਰਾ ਕੁਝ ਪਤਾ ਲੱਗਾ ਅਤੇ ਬਹੁਤ ਸਾਨੂੰ ਵਧੀਆ ਲੱਗਾ। ਇੱਥੇ ਆ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਅੱਜ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਦੇ ਸਮਰ ਕੈਂਪ ਦੇ ਚੱਲਦੇ ਦੌਰਾਨ ਅੱਜ ਜਿਹੜੀ ਬੱਚਿਆਂ ਦੀ ਵਿਜ਼ਿਟ ਆ, ਉਹ ਥਾਣਾ ਗੁਰਾਇਆ ਵਿਖੇ ਕਰਵਾਈ ਗਈ, ਜਿਸ ਵਿੱਚ SHO ਸਾਹਿਬ ਸਿਕੰਦਰ ਸਿੰਘ ਦੀ ਅਗਵਾਈ ਹੇਠ ਸਾਰੇ ਜਿਹੜੇ ਸਟਾਫ ਨੇ, ਉਹ ਬੱਚਿਆਂ ਨੂੰ ਬਹੁਤ ਹੀ ਨਲੀਮੀ ਦੇ ਨਾਲ ਸਾਰਾ ਕੁਝ ਥਾਣੇ ਦੇ ਪ੍ਰੋਸੈਸ ਬਾਰੇ ਸਮਝਾਇਆ ਵੀ ਥਾਣੇ ਦੇ ਵਿੱਚ ਕਿਵੇਂ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ, FIR ਕਿਵੇਂ ਲਾਂਚ ਕੀਤੀ ਜਾਂਦੀ ਨੇ, ਠੀਕ ਹੈ, ਕੋਈ ਵੀ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹ ਕਿਵੇਂ ਆਪਣੀ ਜਿਹੜੀ ਸ਼ਿਕਾਇਤ ਆ, ਉਹ ਥਾਣੇ 'ਚ ਆਪਣੀ ਦਰਜ ਕਰਵਾ ਸਕਦਾ ਆ। ਵਿਮਨ ਸੈੱਲ ਬਾਰੇ ਸਾਰਾ ਸਮਝਾਇਆ ਗਿਆ ਵੀ ਜਿਹੜੀ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ, ਚਿਲਡਰਨ ਸੈੱਲ ਬਾਰੇ ਸਾਰਾ ਸਮਝਾਇਆ ਗਿਆ ਕਿ ਕਿਹੜਾ ਕਿਹੜਾ ਨੰਬਰ ਡਾਇਲ ਕਰਨਾ ਹੈ। ਸਾਂਝ ਕੇਂਦਰ ਦੇ ਵਿੱਚ ਜਿਹੜੀ PCC ਦਾ ਪ੍ਰੋਸੈਸ ਆ, ਉਹਦੇ ਬਾਰੇ ਦੱਸਿਆ ਗਿਆ। ਜਿਹੜੀ ਪਾਸਪੋਰਟ ਦੀ ਵੈਰੀਫਿਕੇਸ਼ਨ ਆ, ਕਿਵੇਂ ਹੁੰਦੀ ਆ, ਕਿਵੇਂ ਕੋਈ ਵੀ ਜਿਹੜੀ ਤੁਹਾਡਾ ਚੀਜ਼ ਗਵਾਚੀ ਆ, ਉਹਨੂੰ ਤੁਸੀਂ ਆਪਣਾ ਕਿਵੇਂ ਆਪਣੀ ਜਿਹੜੀ ਕੰਪਲੇਂਟ ਦਰਜ ਕਰਾ ਕੇ ਵਾਪਸ ਲੈ ਸਕਦੇ ਹੋ। ਇਸ ਤੇ ਬੱਚਿਆਂ ਨੇ ਬਹੁਤ ਇੰਟਰਸਟ ਨਾਲ ਸਾਰਾ ਕੁਝ ਇਹ ਸਾਰਾ ਸੁਣਿਆ ਅਤੇ ਬਹੁਤ ਸਵਾਲ ਜਵਾਬ ਵੀ ਕੀਤੇ ਅਤੇ ਬੱਚਿਆਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ। Thank you.
ਇਸ ਦੌਰਾਨ ਥਾਣਾ ਗੁਰਾਇਆ ਦੇ ASI Surinderpal ਨੇ ਦੱਸਿਆ ਕਿ ਇਸ ਬੱਚਿਆਂ ਦੀ ਇਸ ਵਿਜ਼ਿਟ ਦੌਰਾਨ ਉਹਨਾਂ ਨੂੰ ਜਿੱਥੇ ਸੁਵਿਧਾ ਕੇਂਦਰ ਵਿੱਚ ਹੋਣ ਵਾਲੇ ਕੰਮਾਂ ਬਾਬਤ ਜਾਣਕਾਰੀ ਦਿੱਤੀ ਗਈ, ਉੱਥੇ ਹੀ ਉਹਨਾਂ ਥਾਣੇ ਵਿਖੇ ਕੀਤੇ ਜਾਂਦੇ ਕੰਮਾਂ ਬਾਬਤ ਵੀ ਜਾਣਕਾਰੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਸੰਬੰਧੀ ਵੀ ਜਾਣੂ ਕਰਵਾਇਆ ਗਿਆ। ਉਹਨਾਂ ਆਖਿਆ ਕਿ ਭਵਿੱਖ ਵਿੱਚ ਇਸ ਤਰ੍ਹਾਂ ਦੇ ਕਾਰਜ ਜਾਰੀ ਰੱਖੇ ਜਾਣਗੇ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਮੈਂ ASI Surinderpal, ਥਾਣਾ ਗੁਰਾਇਆ। ਅੱਜ ਦਸ਼ਮੇਸ਼ ਮਾਡਲ ਸਕੂਲ ਪਿੰਡ ਅੱਟੀ ਦੇ ਮਾਸਟਰ ਸ਼੍ਰੀ ਚਰਨਜੀਤ ਸਿੰਘ ਜੀ 9ਵੀਂ ਕਲਾਸ ਦੇ ਬੱਚਿਆਂ ਨੂੰ ਥਾਣਾ ਲੈ ਕੇ ਆਏ ਸੀ ਤੇ ਜਿਹਨਾਂ ਬੱਚਿਆਂ ਨੂੰ ਥਾਣੇ ਦੇ ਕੰਮਕਾਜ ਤੋਂ ਔਰ ਮੁਨਸ਼ੀ ਦੇ ਕੰਮਕਾਜ ਤੋਂ ਤੇ ਇਹ ਦੱਸਿਆ ਗਿਆ ਕਿ ਕਿੱਦਾਂ ਹਰ ਬੰਦੇ ਦੀ ਆਉਣ ਵਾਲੇ ਜਾਣ ਵਾਲੇ ਦੀ ਦੁੱਖ ਤਕਲੀਫ ਸੁਣੀ ਜਾਂਦੀ ਪਹਿਲ ਦੇ ਆਧਾਰ 'ਤੇ, ਤੇ ਸਾਂਝ ਕੇਂਦਰ ਦੇ ਕੰਮਕਾਜ ਤੇ ਟ੍ਰੈਫਿਕ ਨਿਯਮਾਂ ਤੋਂ ਜਾਣੂ ਕਰਾਇਆ।